ਆਖਿਰ ਕੌਣ ਸੀ ਡਾਕੂ ਹਸੀਨਾ? ਕਿੱਦਾਂ ਕਰ ਲਈ ਇੱਕ ਔਰਤ ਨੇ 8.5 ਕਰੋੜ ਦੀ ਚੋਰੀ? ਪੂਰੀ ਪੰਜਾਬ ਪੁਲਿਸ ਨੂੰ ਆਖਿਰ ਕਿਉਂ ਪੈ ਗਈਆਂ ਭਾਜੜਾਂ? ਕਹਿੰਦੇ ਆ ਕਿ ਲਾਲਚ ਬੁਰੀ ਬਲਾ ਏ। ਲਾਲਚ ਭਾਵੇਂ ਕਰੋੜਾਂ ਦਾ ਹੋਵੇ ਤੇ ਭਾਵੇਂ ਹੋਵੇ 10 ਰੁਪਏ ਫਰੂਟੀ ਦਾ। ਸੋ ਇੱਕ 10 ਰੁਪਏ ਦੀ ਫਰੂਟੀ ਨੇ ਫੜਾਈ ਡਾਕੂ ਹਸੀਨਾ। ਸੋ ਸਿਆਣੇ ਸਹੀ ਕਹਿੰਦੇ ਨੇ ਕਿ ਚੋਰ ਜਿੰਨਾ ਮਰਜ਼ੀ ਸ਼ਾਤਰ ਹੋਵੇ, ਕੋਈ ਨਾ ਕੋਈ ਗਲਤੀ ਕਰ ਹੀ ਜਾਂਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਮੁਕੇਸ਼ ਵੋਰਾ ਤੇ ਅੱਜ ਫੇਰ ਇੱਕ ਇੰਟਰਸਟਿੰਗ ਜਿਹੀ ਕਹਾਣੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਤੇ ਅੱਜ ਦੀ ਜਿਹੜੀ ਕਹਾਣੀ ਹੈ, ਇਹ ਹੈਗੀ ਹੈ ਪੰਜਾਬ ਦੀ। ਜਿੱਦਾਂ ਕਿ ਤੁਹਾਨੂੰ ਮੈਂ ਲਾਸਟ ਟਾਈਮ ਇੱਕ ਚੋਰੀ ਦੱਸੀ ਸੀ, ਜਿਹੜੀ ਬਹੁਤ ਲੰਬੀ ਚੋਰੀ, ਜਿਹੜੀ ਇੰਗਲੈਂਡ ਤੋਂ ਚੱਲ ਕੇ ਪਾਕਿਸਤਾਨ ਤੱਕ ਪਹੁੰਚੀ ਸੀਗੀ। ਅੱਜ ਦੀ ਜਿਹੜੀ ਚੋਰੀ ਆ, ਇਹ ਬਹੁਤ ਵੱਡੀ ਚੋਰੀ, ਲਗਭਗ 8.5 ਕਰੋੜ ਰੁਪਏ ਦੀ ਚੋਰੀ ਹੈ। ਤੇ ਇਹ ਚੋਰੀ ਦੀ ਇੰਟਰਸਟਿੰਗ ਗੱਲ ਇਹ ਆ ਕਿ ਇਹ ਜਿਨ੍ਹਾਂ ਨੇ ਚੋਰੀ ਕੀਤੀ ਆ, ਉਹ ਕੋਈ ਪ੍ਰੋਫੈਸ਼ਨਲ ਚੋਰ ਨਹੀਂ ਸਨ, ਇੱਕ ਆਮ ਜਿਹੇ ਲੋਕ ਸੀ। ਤੇ ਵੱਡੀ ਗੱਲ ਆ ਵੀ ਜਿਹੜਾ ਇਹਦਾ ਮਾਸਟਰਮਾਈਂਡ ਆ, ਉਹ ਕੋਈ ਬੰਦਾ ਨਹੀਂ, ਯਾਨੀ ਕਿ ਇੱਕ ਔਰਤ ਸੀਗੀ, ਮਨਦੀਪ ਕੌਰ। ਸੋ ਕਹਾਣੀ ਜਿਹੜੀ ਹੈ, ਬਹੁਤ ਇੰਟਰਸਟਿੰਗ ਤਰੀਕੇ ਨਾਲ ਆਪਣੇ ਪੜਾਅ ਤੇ ਆਉਂਦੀ ਹੈ। ਮਨਦੀਪ ਕੌਰ ਜੋ ਕਿ ਅਕਸਰ ਕਚਹਿਰੀ ਆਂਦੀ ਜਾਂਦੀ ਸੀਗੀ, ਉਹਦਾ ਕਾਰਨ ਸੀਗਾ ਕਿ ਉਹਦਾ ਕਿਸੇ ਦੇ ਨਾਲ ਕੋਈ ਕੇਸ ਚੱਲ ਰਿਹਾ ਸੀ, ਜਿਹਦੇ ਸਿਲਸਿਲੇ 'ਚ ਉਹ ਅਕਸਰ ਕਚਹਿਰੀ ਆਉਂਦੀ ਸੀ, ਕੋਰਟ ਆਉਂਦੀ ਸੀਗੀ। ਤੇ ਇੰਨੀ ਸ਼ਾਤਰ ਸੀਗੀ, ਕਹਿੰਦੇ ਵੀ ਕੋਰਟ ਆਂਦੀ ਸੀਗੀ ਤੇ ਉਹਨੂੰ ਤਕਰੀਬਨ ਕਿੰਨੀਆਂ ਧਾਰਾਵਾਂ ਦਾ ਉੱਥੇ ਪਤਾ ਲੱਗ ਗਿਆ ਸੀਗਾ। ਉੱਥੇ ਇੱਕ ATM machine ਸੀ। ਹੁਣ ਜਿਹੜੀ ਮਨਦੀਪ ਕੌਰ ਆ, ਜਿਹਨੂੰ ਪਿਆਰ ਨਾਲ ਸਾਰੇ ਡਾਕੂ ਹਸੀਨਾ ਵੀ ਕਹਿੰਦੇ ਆ, ਪਿਆਰ ਨਾਲ, ਤੇ ਮਨਦੀਪ ਜਿਹੜੀ ਆ, ਉਹ ਦੇਖਦੀ ਸੀ ਕਿ ਉੱਥੇ ATM machine ਦੇ ਵਿੱਚ ਇੱਕ ਮਨੀ ਨਾਂ ਦਾ ਜਿਹੜਾ ਮੁੰਡਾ ਆ, ਉਹ ਜਿਹੜਾ ਜੌਬ ਕਰਦਾ ਸੀਗਾ ਕੰਪਨੀ 'ਚ, ਤੇ ਕੰਪਨੀ ਦਾ ਨਾਮ ਹੈਗਾ CMS। CMS company ਜਿਹੜੀ ATMਾਂ ਦੇ ਵਿੱਚ ਪੈਸੇ ਭਰਦੀ ਹੈ। ਸੋ ਇੱਦਾਂ ਜਿੰਨੇ ਵੀ ਤੁਸੀਂ ATM ਦੇਖਦੇ ਜੇ, ਪ੍ਰਾਈਵੇਟ ਕੰਪਨੀਆਂ ਹੁੰਦੀਆਂ ਜਿਹੜੀਆਂ ਡੀਲ ਕਰਦੀਆਂ ਨੇ ਤੇ ਉਹਨਾਂ ਦਾ ਕੰਟਰੈਕਟ ਹੁੰਦਾ ਆ, ਉਹ ਪੈਸੇ ਜਿਹੜੇ ਆ ਉਹ ਭਰਨ ਜਾਂਦੇ ATM machine ਦੇ ਵਿੱਚ। ਤੇ ਮਨੀ ਉੱਥੇ ATM 'ਚ ਪੈਸੇ ਭਰਨ ਜਾਂਦਾ ਸੀਗਾ ਤੇ ਮਨਦੀਪ ਜਿਹੜੀ ਸੀਗੀ, ਉਹਦਾ ਬਹੁਤ ਮਨ ਹੁੰਦਾ ਸੀਗਾ ਵੀ ਇਹਦੇ 'ਚ ਰੋਜ਼ ਇੰਨੇ ਪੈਸੇ ਭਰਦੇ ਆ, ਕਿਉਂ ਨਾ ਇਹ ATM machine ਜਿਹੜੀ ਆ ਕਿਸੇ ਤਰੀਕੇ ਲੁੱਟੀ ਜਾਵੇ, ਇਹ 'ਚੋਂ ਪੈਸੇ ਕੱਢੇ ਜਾਣ।
ਹੁਣ ਇਸ ਚੀਜ਼ ਨੂੰ ਲੈ ਕੇ ਉਹਨੇ ਸੋਚਣਾ ਸ਼ੁਰੂ ਕਰ ਦਿੱਤਾ, ਪਰ ਇਹਦੇ ਨਾਲ ਫਿਰ ਉਹਨੇ ਥੋੜਾ ਮਣੀ ਦੇ ਨਾਲ ਹੈਲੋ ਹਾਈ ਵੀ ਸ਼ੁਰੂ ਕੀਤੀ, ਮਣੀ ਨਾਲ ਗੱਲਾਂ ਬਾਤਾਂ ਵੀ ਹੋਣ ਲੱਗ ਪਈਆਂ। ਸੋ ਮਣੀ ਨਾਲ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਉਹ ਇਸ ਨਤੀਜੇ ਤੇ ਪਹੁੰਚੀ ਕਿ ATM machine ਨੂੰ ਲੁੱਟਣ ਦੀ ਜਗ੍ਹਾ ਉਸ ਜਗ੍ਹਾ ਨੂੰ ਲੁੱਟਿਆ ਜਾਵੇ ਜਿੱਥੇ ATM machine 'ਚ ਪੈਸੇ ਆ ਕੇ ਪੈਂਦੇ ਨੇ, ਯਾਨੀ ਕਿ ਉਹ ਜਗ੍ਹਾ ਜਿੱਥੇ ਸਾਰੇ ਪੈਸੇ ਇਕੱਠੇ ਹੁੰਦੇ ਨੇ, ਉੱਥੋਂ ਫਿਰ ATM ਮਸ਼ੀਨਾਂ 'ਚ ਜਾਂਦੇ। ਸੋ ਇੱਥੇ ਇਸ ਗੁਨਾਹ ਨੇ ਜਨਮ ਲਿੱਤਾ। ਸੋ ਮਨਦੀਪ ਕੌਰ ਨੇ ਸੋਚਣਾ ਸ਼ੁਰੂ ਕਰ ਦਿੱਤਾ ਤੇ ਇੰਟਰਸਟਿੰਗ ਗੱਲ ਇਹ ਹੈ ਕਿ ਮਨਦੀਪ ਕੌਰ ਦਾ ਇਹਨਾਂ ਦਿਨਾਂ ਦੇ ਵਿੱਚ ਵਿਆਹ ਵੀ ਹੋ ਜਾਂਦਾ ਹੈ ਜਸਵਿੰਦਰ ਨਾਂ ਦੇ ਬੰਦੇ ਦੇ ਨਾਲ। ਸੋ ਇਹਨਾਂ ਨੇ ਦੋਨਾਂ ਨੇ ਮਿਲ ਕੇ ਫਿਰ ਇਹਦੀ ਪਲੈਨਿੰਗ ਸ਼ੁਰੂ ਕਰ ਦਿੱਤੀ। ਮਨੀ ਨੂੰ ਇਹਦੇ ਵਿੱਚ ਨਾਲ ਇਨਵੋਲਵ ਕੀਤਾ ਤੇ ਕੁੱਲ 8-10 ਜਾਣੇ ਇਸ ਪਲੈਨਿੰਗ ਦੇ ਵਿੱਚ ਇਨਵੋਲਵ ਹੋ ਗਏ। 4 ਮਹੀਨੇ ਇਸ ਗੱਲ ਦੀ ਪਲੈਨਿੰਗ ਚੱਲਦੀ ਰਹੀ ਭਈ ਜਿਹੜੀ ਹੈ ਚੋਰੀ ਜਾਂ ਡਕੈਤੀ ਉਹ ਕਿੱਦਾਂ ਮਾਰੀ ਜਾਵੇ ਤਾਂ ਜੋ ਪੁਲਿਸ ਤੋਂ ਵੀ ਬਚਿਆ ਜਾਵੇ। ਤੇ ਸੋਹਣੀ ਗੱਲ ਇਹ ਹੈਗੀ ਆ ਵੀ ਉਹਨਾਂ ਨੇ ਇਸ ਡਕੈਤੀ ਦੇ ਲਈ ਪਰਮਾਤਮਾ ਕੋਲੋਂ ਇਹ ਸੁੱਖਣਾ ਵੀ ਸੁੱਖ ਲਈਆਂ ਸੀਗੀਆਂ। ਸੋ ਇਹ ਜਿਹੜੀ ਚੋਰੀ ਹੈਗੀ ਆ ਜਦੋਂ ਇਹਨਾਂ ਨੇ ਕਰਨੀ ਸੀਗੀ, ਸੋ 4 ਮਹੀਨੇ ਇਸ ਗੱਲ ਦੀ ਪਲੈਨਿੰਗ ਜਿਹੜੀ ਉਹ ਕੀਤੀ ਜਾਂਦੀ ਆ। ਸੋ ਪਲੈਨਿੰਗ ਕਰਕੇ ਇਹ ਡਿਸਾਈਡ ਹੁੰਦਾ ਆ ਵੀ ਆਪਾਂ ਕਿਸ ਦਿਨ ਜਿਹੜਾ ਆ ਉਹ ਚੋਰੀ ਕੀਤੀ ਜਾਵੇ, ਡਕੈਤੀ ਮਾਰੀ ਜਾਵੇ, ਕਿਉਂਕਿ ਜਿਹੜੇ ATM machine ਹੁੰਦੀਆਂ ਨੇ ਇਹਨਾਂ ਵਿੱਚ ਅਕਸਰ ਸ਼ਨੀ ਐਤਵਾਰ ਜਿਹੜਾ ਉਹ ਪੈਸਾ ਨਹੀਂ ਪਾਇਆ ਜਾਂਦਾ, ਛੁੱਟੀ ਦਾ ਦਿਨ ਹੁੰਦਾ, ਪਰ ਸ਼ਨੀ ਐਤਵਾਰ ਲੋਕੀ ਪੈਸਾ ਜ਼ਿਆਦਾ ਕਢਾਉਂਦੇ ਆ। ਇਸ ਕਰਕੇ ਜਾਂ ਤਾਂ ਸ਼ੁੱਕਰਵਾਰ ਬਹੁਤ ਸਾਰਾ ਪੈਸਾ ਜਮ੍ਹਾਂ ਕਰਾਇਆ ਜਾਂਦਾ ਜਾਂ ਫਿਰ ਸੋਮਵਾਰ ਬਹੁਤ ਸਾਰਾ ਪੈਸਾ ਜਮ੍ਹਾਂ ਕਰਾਇਆ ਜਾਂਦਾ। ਸੋ 4 ਮਹੀਨੇ ਦੀ ਪਲੈਨਿੰਗ ਤੋਂ ਬਾਅਦ ਉਹ ਟਾਈਮ ਆ ਗਿਆ ਜਦੋਂ ਚੋਰੀ ਜਿਹੜੀ ਆ ਉਹ ਇਹਨਾਂ ਨੇ ਕਰਨ ਦਾ ਪਲਾਨ ਕਰ ਲਿਆ। 9 ਜੁਲਾਈ ਦੀ ਗੱਲ ਹੈ, ਰਾਤ ਦਾ ਸਮਾਂ ਸੀਗਾ, ਲਗਭਗ 1 ਵਜੇ ਦਾ ਟਾਈਮ ਆ, ਤਾਂ ਇਹਨੂੰ 9 ਤੇ 10 ਦੇ ਵਿਚਕਾਰ ਦਾ ਟਾਈਮ ਮੰਨਿਆ ਜਾ ਸਕਦਾ ਹੈ। ਲੁਧਿਆਣੇ ਦੀ ਵਾਰਦਾਤ 2023 ਦੀ ਗੱਲ ਆ ਤੇ ਜਿਹੜੀ ਮਨਦੀਪ ਕੌਰ ਹੈ ਇਹ ਵੀ ਲੁਧਿਆਣੇ ਰਹਿਣ ਵਾਲੀ ਸੀ। ਸੋ ਜਿਹੜਾ ਮਨੀ ਸੀਗਾ ਉਹ CMS company 'ਚ ਕੰਮ ਕਰਦਾ ਸੀਗਾ। ਉਹਨੇ ਪੂਰਾ ਪਲਾਨ ਕਰ ਲਿਆ ਤੇ ਇਹਨਾਂ ਨੇ ਰਾਤ ਨੂੰ ਆਪਣਾ 1 ਵਜੇ ਦੇ ਲਾਗੇ ਉੱਥੇ ਡਕੈਤੀ ਮਾਰਨ ਦਾ ਪਲਾਨ ਕਰ ਲਿਆ। ਇਹ 8-10 ਜਾਣੇ ਚਲੇ ਗਏ, 9 ਸਿੱਖੀਏ ਸਾਰੇ ਚੋਰ, ਤੇ ਇਹਨਾਂ ਕੋਲ ਇੱਕ ਵੀ ਹਥਿਆਰ ਨਹੀਂ, ਕੋਈ ਬੰਦੂਕ ਨਹੀਂ, ਕੋਈ ਪਿਸਤੌਲ ਨਹੀਂ। ਹਾਂ, ਇੱਕ ਬੰਦਾ ਸੀ ਜਿਹਦੇ ਕੋਲ ਇੱਕ ਚਾਕੂ ਹੈਗਾ ਸੀ ਜਿਹੜਾ ਨਾਲ ਲੈ ਗਿਆ, ਬਾਕੀ ਕੁਛ ਨਹੀਂ। ਸੋ ਇਹਨਾਂ ਨੇ ਜਾ ਕੇ ਸਭ ਤੋਂ ਪਹਿਲਾਂ ਤੇ ਜਿਹੜੇ CCTV ਕੈਮਰੇ ਸੀਗੇ ਉਹਨਾਂ ਸਾਰੇ ਦੀਆਂ ਤਾਰਾਂ ਵੱਢੀਆਂ। ਤਾਰਾਂ ਵੱਢਣ ਤੋਂ ਬਾਅਦ ਮਣੀ, ਕਿਉਂਕਿ ਉੱਥੇ ਜੌਬ ਕਰਦਾ ਹੀ ਸੀਗਾ, ਮਣੀ ਅੰਦਰ ਗਿਆ ਤੇ ਉਹਨੇ ਆਪਣਾ ਕੋਈ ਪਾਰਟੀ ਦੱਸ ਕੇ ਸਾਰਿਆਂ ਬੰਦਿਆਂ ਨੂੰ ਇੱਕ ਕਮਰੇ 'ਚ ਬੁਲਾ ਲਿਆ ਬਈ ਇੱਥੇ ਆਪਾਂ ਪਾਰਟੀ ਕਰਨੀ ਹੈ, ਮੈਂ ਤੁਹਾਨੂੰ ਸਾਰੇ ਲਈ ਖਾਣ ਨੂੰ ਕੁਛ ਲਿਆਇਆ। ਸੋ ਉੱਥੇ ਜੌਬ ਕਰਦਾ ਸੀ, ਸਾਰਿਆਂ ਨੂੰ ਵਿਸ਼ਵਾਸ ਸੀਗਾ ਉਹਦੇ ਤੇ। ਉਹ ਸਾਰੇ ਕਮਰੇ 'ਚ ਆਏ ਤੇ ਮਣੀ ਨੇ ਬਾਹਰੋਂ ਕਮਰੇ ਨੂੰ ਕੁੰਡੀ ਲਾ ਦਿੱਤੀ। ਹੁਣ 8.5 ਕਰੋੜ ਦੀ ਚੋਰੀ ਤੇ ਐਡੇ ਸਹਿਜ ਤਰੀਕੇ ਦੇ ਨਾਲ ਹੋ ਜਾਵੇ। ਸੋ ਇਹਨਾਂ ਨੇ ਉਹ ਸਾਰਾ ਪੈਸਾ ਇਕੱਠਾ ਕੀਤਾ। ਇਕੱਠਾ ਕਰਕੇ ਜਿਹੜੀ ਕੰਪਨੀ ਹੈ CMS, ਇਹਨਾਂ ਦੇ ਤੁਸੀਂ ਦੇਖਿਆ ਹੋਣਾ ਵੀ ਇਹਨਾਂ ਦੀਆਂ ਜੀਪਾਂ ਜਿਹੀਆਂ ਹੁੰਦੀਆਂ ਨੇ, ਗੱਡੀਆਂ ਹੁੰਦੀਆਂ ਨੇ ਵੱਡੀਆਂ, ਜਿਨ੍ਹਾਂ 'ਚ ਪੈਸਾ ਬੈਂਕਾਂ 'ਚ ਜਾ ਕੇ ਟ੍ਰਾਂਸਫਰ ਕਰਦੇ ਨੇ, ATM 'ਚ ਪਾਉਂਦੇ ਨੇ। ਸੋ ਉਸੇ ਹੀ ਗੱਡੀ ਦੇ ਵਿੱਚ ਇਹਨਾਂ ਨੇ ਸਾਰਾ ਪੈਸਾ ਰੱਖਿਆ ਤੇ ਉੱਥੋਂ ਨਿਕਲ ਗਏ।
ਥੋੜੀ ਦੂਰ ਜਾ ਕੇ ਇਹਨਾਂ ਨੇ ਆਪਣੇ ਆਪਣੇ ਸਾਰੇ ਪੈਸੇ ਵੰਡੇ, ਆਪਣੀਆਂ ਜਗ੍ਹਾਵਾਂ ਵੰਡੀਆਂ। ਤੇ ਹੁਣ ਇੱਧਰ ਕੀ ਸੀਗਾ, ਜਿਹੜੇ ਬੰਦੇ ਨੂੰ ਡੱਕੇ ਸੀਗੇ, ਕਿਸੇ ਦੀ ਜ਼ਰੂਰਤ ਨਹੀਂ ਪੈ ਰਹੀ ਸੀਗੀ ਬਈ ਕਿਸੇ ਨੂੰ ਦੱਸ ਸਕੇ ਵੀ ਸਾਨੂੰ ਐਡਾ ਵੱਡਾ ਬੇਵਕੂਫ ਬਣਾ ਕੇ ਕੋਈ ਪੈਸੇ ਲੁੱਟ ਕੇ ਲੈ ਗਿਆ। ਹੁਣ ਹੋਇਆ ਏਦਾਂ ਵੀ ਨੈਕਸਟ ਡੇ ਇਹਨਾਂ ਨੇ ਪੁਲਿਸ ਨੂੰ ਕਾਲ ਕੀਤੀ ਹੈ 7 ਵਜੇ ਲਾਗੇ, ਤੇ ਜਦੋਂ ਪੁਲਿਸ ਨੇ ਗੱਲ ਸੁਣੀ ਆ ਵੀ 8.5 ਕਰੋੜ ਦੀ ਚੋਰੀ ਹੋ ਗਈ ਆ, ਤੇ ਹੱਥਾਂ ਪੈਰਾਂ ਦੀ ਬਣ ਗਈ, ਸਾਰੇ ਘਬਰਾ ਗਏ ਤੇ ਸਾਰੀ ਪੁਲਿਸ ਨੂੰ ਭਾਜੜ ਪੈ ਗਈ। ਇੱਥੋਂ ਤੱਕ ਕਿ ਡੀਆਈਜੀ ਸਾਹਿਬ ਨੂੰ ਵੀ ਟੈਨਸ਼ਨ ਪੈ ਗਈ ਵੀ ਆਪਾਂ ਹੁਣ ਕੀ ਕਰਾਂਗੇ। ਡੀਜੀਪੀ ਸਾਹਿਬ ਜਿੰਨੇ ਵੀ ਸੀਗੇ ਸਾਰਿਆਂ ਨੂੰ ਇਹ ਪੈ ਗਿਆ ਵੀ ਐਡੀ ਵੱਡੀ ਚੋਰੀ ਹੋਈ ਕਿੱਦਾਂ। ਸੋ ਉਹਦੇ ਬਾਰੇ ਤਫਤੀਸ਼ ਕਰਨੀ ਸ਼ੁਰੂ ਕਰ ਦਿੱਤੀ ਗਈ, ਪਰ ਕਿਉਂਕਿ ਇਹਨਾਂ ਨੇ ਜਿਹੜੇ ਫੁਟੇਜ ਸੀਗੀਆਂ ਕੈਮਰੇ ਦੀਆਂ, ਉਹ ਸਾਰੇ ਕੈਮਰੇ ਤਾਰਾਂ ਵੱਢਤੀਆਂ ਸੀਗੀਆਂ, ਜਿਸ ਕਰਕੇ ਸਮਝ ਨਹੀਂ ਲੱਗੀ ਵੀ ਇਹ ਚੋਰੀ ਜਿਹੜੀ ਆ ਹੋਈ ਕਿੱਦਾਂ। ਫਿਰ ਆਲੇ ਦੁਆਲੇ ਚੈੱਕ ਕਰਨ ਤੋਂ ਬਾਅਦ ਇੱਕ ਲਾਗੇ ਘਰ ਸੀਗਾ, ਉਹਦੇ ਕੈਮਰੇ 'ਚੋਂ ਜਿਹੜੀ ਆ ਉਹ ਫੁਟੇਜ ਜਿਹੜੀ ਆ ਉਹ ਮਿਲ ਗਈ, ਪਰ ਬਹੁਤ ਧੁੰਦਲੀ ਫੁਟੇਜ ਸੀਗੀ, ਉਹ ਤੋਂ ਕੋਈ ਜ਼ਿਆਦਾ ਪਤਾ ਨਹੀਂ ਲੱਗ ਰਿਹਾ ਸੀਗਾ, ਪਰ ਫਿਰ ਵੀ ਉਹ ਇੱਕ ਕਾਰਵਾਈ ਕਰਨ ਦੇ ਲਈ ਠੀਕ ਸੀ। ਹੁਣ ਜਦੋਂ ਪੁਲਿਸ ਨੇ ਦੇਖਣਾ ਸ਼ੁਰੂ ਕੀਤਾ ਕਿ ਸਾਰਾ ਕੁਝ ਕਿੱਦਾਂ ਹੋਏਗਾ, ਕਿਵੇਂ ਹੋਏਗਾ, ਹੁਣ ਇਹਦੇ ਵਿੱਚ ਕੀ ਸੀਗਾ ਵੀ ਜਦੋਂ ਪਰਤਾਂ ਖੁੱਲ੍ਹਣੀਆਂ ਸ਼ੁਰੂ ਹੋਈਆਂ ਤਾਂ ਸਭ ਤੋਂ ਪਹਿਲਾਂ ਤੇ ਸਾਰੇ ਪਾਸੇ ਰਸਤੇ ਦੇਖੇ ਗਏ ਵੀ ਕਿਹੜੇ ਕਿਹੜੇ ਰਸਤੇ ਤੋਂ ਕੀ ਕੀ ਹੋ ਰਿਹਾ ਆ। ਉਸ ਤੋਂ ਬਾਅਦ ਉਸ ਏਰੀਏ ਦੇ ਸਾਰੇ ਕਾਲ ਜਿਹੜੇ ਨੇ ਉਹ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਵੀ ਉਸ ਰਾਤ ਕਿਹੜੇ ਕਿਹੜੇ ਫੋਨ ਜਿਹੜੇ ਹੋਏ ਨੇ। ਪਰ ਇੰਟਰਸਟਿੰਗ ਗੱਲ ਇੱਥੇ ਸੀ ਕਿ ਉਦਣ ਇਹਨਾਂ ਚੋਂ ਕਿਸੇ ਨੇ ਵੀ ਆਪਣਾ ਕੋਈ ਫੋਨ ਕੈਰੀ ਨਹੀਂ ਸੀ ਕੀਤਾ, ਕਿਸੇ ਨੇ ਫੋਨ ਤੇ ਕੋਈ ਗੱਲ ਨਹੀਂ ਕੀਤੀ। ਇਹ ਆ ਕੇ ਸਿੱਧਾ ਹੀ ਇਹਨਾਂ ਨੇ ਆ ਕੇ ਹਮਲਾ ਕੀਤਾ। ਹੁਣ ਪੁਲਿਸ ਨੇ ਜਦੋਂ ਫੋਲਣਾ ਸ਼ੁਰੂ ਕਰ ਦਿੱਤਾ ਤੇ ਬਹੁਤ ਸਾਰੇ ਪਹਿਲੂ ਜਿਹੜੇ ਸਾਹਮਣੇ ਆਏ। ਉਹਨਾਂ ਪਹਿਲੂਆਂ ਦੇ ਵਿੱਚ ਕੀ ਹੁੰਦਾ ਕਿ ਜਦੋਂ ਵੀ ਕਿਸੇ ਬੰਦੇ ਕੋਲ ਅਨਨੈਸੈਸਰੀ ਪੈਸਾ ਆਉਂਦਾ ਹੈ ਤਾਂ ਉਸ ਦਾ ਮੰਨਣਾ ਸੀਗਾ ਵੀ ਉਹ ਇੰਸਟਾਗ੍ਰਾਮ, ਸੋਸ਼ਲ ਸਾਈਟਾਂ ਦੇ ਉੱਤੇ ਉਹ ਪੈਸੇ ਦੇ ਨਾਲ ਵੀਡੀਓ ਜ਼ਰੂਰ ਪਾ ਦਿੰਦਾ ਹੈ, ਕਿਉਂਕਿ ਦਿਨ ਹੋ ਗਏ ਸੀਗੇ ਇਸ ਗੱਲ ਨੂੰ, ਪੁਲਿਸ ਲੱਭ ਰਹੀ ਸੀਗੀ। ਹੁਣ ਇਹਨਾਂ ਨੇ ਉੱਥੋਂ ਫੋਲਣਾ ਸ਼ੁਰੂ ਕੀਤਾ, ਉੱਥੋਂ ਇਹਨਾਂ ਨੂੰ ਕੁਝ ਕਲੂ ਮਿਲੇ ਤੇ ਇੱਕ ਪੁਆਇੰਟ ਤੇ ਆ ਕੇ ਪਤਾ ਲੱਗ ਗਿਆ, ਕਿਉਂਕਿ ਜਦੋਂ ਪੁਲਿਸ ਨੇ ਇੱਕ ਆਪਣੀ ਕਾਰਵਾਈ ਸ਼ੁਰੂ ਕੀਤੀ ਤਾਂ ਉਹਨਾਂ ਕਿਹਾ ਵੀ ਸਭ ਤੋਂ ਪਹਿਲੇ ਇਹ ਪਤਾ ਕਰੋ ਭਈ ਉਸ ਦਿਨ ਜਿਹੜੀ ਕੰਪਨੀ ਆ ਉਹਦੀ ਛੁੱਟੀ ਕਿਹੜੇ ਕਿਹੜੇ ਸੀਗੇ, ਕਿਹੜੇ ਕਿਹੜੇ ਬੰਦੇ ਜਿਹੜੇ ਨਹੀਂ ਆਏ। ਉਹਦੇ ਵਿੱਚੋਂ ਮਨੀ ਦਾ ਨਾਮ ਵੀ ਆਇਆ। ਮਨੀ ਉਦੋਂ ਛੁੱਟੀ ਤੇ ਸੀਗਾ, ਛੁੱਟੀ ਤੇ ਹੋਣ ਦੇ ਬਾਵਜੂਦ ਵੀ ਉੱਥੇ ਆਇਆ। ਉਸ ਗੱਲ ਦੀ ਜਦੋਂ ਗੱਲ ਖੁੱਲੀ ਤਾਂ ਪਤਾ ਲੱਗਾ ਵੀ ਮਨੀ ਇਹਦੇ ਵਿੱਚ ਇਨਵੋਲਵ ਆ। ਸੋ ਸਭ ਤੋਂ ਪਹਿਲੇ ਮਨੀ ਦੇ ਘਰ ਜਾਇਆ ਗਿਆ ਤੇ ਉੱਥੋਂ ਪੈਸੇ ਬਰਾਮਦ ਕੀਤੇ ਗਏ। ਉਹਨਾਂ ਨੇ ਬੜੇ ਬੰਦੇ ਜਿਹੜੇ ਸੀਗੇ, ਉਸ ਤੋਂ ਦੂਜੇ ਬੰਦੇ ਦਾ ਪਤਾ ਲੱਗਾ। ਉਹ ਬੰਦੇ ਨੇ ਕੀ ਕੀਤਾ ਸੀਗਾ, ਪੈਸੇ ਜਿਹੜੇ ਸਾਰੇ ਇਕੱਠੇ ਕਰਕੇ ਸੀਵਰਾਂ ਦੇ ਵਿੱਚ ਸੁੱਟ ਦਿੱਤੇ ਬਈ ਕਿਸੇ ਨੂੰ ਪਤਾ ਨਾ ਲੱਗ ਸਕੇ। ਤੇ ਪੁਲਿਸ ਨੇ ਨਿਸ਼ਾਨਦੇਹੀ ਤੇ ਸੀਵਰ ਤੱਕ, ਪੰਜਾਬ ਪੁਲਿਸ ਪਹਿਲੀ ਵਾਰੀ ਸੀਵਰਾਂ ਦੇ ਵਿੱਚ ਹੀ ਵੜੀ ਸੀ ਪੈਸਾ ਕੱਢਣ ਦੇ ਲਈ। ਸੋ ਪੈਸਾ ਕੱਢਿਆ। ਹੁਣ ਉੱਥੋਂ ਆ ਕੇ ਫਿਰ ਆਪਣਾ ਮਨਦੀਪ ਕੌਰ ਦਾ ਪਤਾ ਲੱਗਾ, ਜਿਹਨੂੰ ਡਾਕੂ ਹਸੀਨਾ ਕਹਿੰਦੇ ਨੇ। ਮਨਦੀਪ ਕੌਰ ਦੇ ਘਰ ਗਏ ਤੇ ਮਨਦੀਪ ਕੌਰ ਦੇ ਘਰੋਂ ਕੁਛ ਨਹੀਂ ਲੱਭਿਆ, ਤਾਂ ਉਹਦੀ ਇੱਕ ਸਕੂਟਰੀ ਸੀਗੀ ਜਿਹਦੇ ਵਿੱਚ ਉਹਨੇ ਕੁਛ ਅਮਾਉਂਟ ਜਿਹੜਾ ਸਕੂਟਰੀ ਦੀ ਡਿੱਗੀ 'ਚ ਪਾਇਆ ਸੀਗਾ। ਸੋ ਉਹ ਅਮਾਉਂਟ ਜਿਹੜੀ ਨਿਕਲੀ, ਹੁਣ ਉੱਥੇ ਇਹ ਦੇਖਣਾ ਸ਼ੁਰੂ ਹੋ ਗਿਆ ਵੀ ਇਹ ਆਖਰ ਗਏ ਕਿੱਥੇ ਨੇ, ਕਿਉਂਕਿ ਡਕੈਤੀ ਤੇ ਹੋ ਗਈ ਆ, ਪਰ ਡਕੈਤੀ ਤੋਂ ਬਾਅਦ ਜਿਹੜੀ ਮੇਨ ਮਾਸਟਰਮਾਈਂਡ ਆ ਉਹ ਕਿੱਥੇ ਗਈ ਆ, ਪਰ ਉਹਦੇ ਬਾਰੇ ਪਤਾ ਨਹੀਂ ਲੱਗ ਰਿਹਾ ਸੀਗਾ। ਹੁਣ ਇਹਨਾਂ ਨੇ ਉਹਨਾਂ ਦੇ ਘਰ ਦੇ ਜਿਹੜੇ ਫੋਨ ਆ ਉਹ ਟਰੇਸ ਕਰਨੇ ਸ਼ੁਰੂ ਕਰ ਦਿੱਤੇ। ਟਰੇਸ ਕੀਤੇ, 2, 3, 4 ਦਿਨ ਕੋਈ ਫੋਨ ਨਹੀਂ ਆਇਆ। ਫਿਰ ਇੱਕ ਦਿਨ ਇੱਕ ਫੋਨ ਆਉਂਦਾ ਹੈ ਤੇ ਫੋਨ ਤੋਂ ਫਿਰ ਪਤਾ ਲੱਗਦਾ ਹੈ ਕਿ ਮਨਦੀਪ ਕੌਰ ਤੇ ਉਹਦਾ ਜਿਹੜਾ ਹਸਬੰਡ ਹੈ ਜਸਵਿੰਦਰ ਸਿੰਘ, ਉਹ ਹੇਮਕੁੰਟ ਸਾਹਿਬ ਮੱਥਾ ਟੇਕਣ ਗਏ ਹੋਏ ਨੇ। ਇਸ ਗੱਲ ਲਈ ਪ੍ਰਮਾਤਮਾ ਦਾ ਸ਼ੁਕਰ ਕਰਨ ਕਿ ਇਹ ਜਿਹੜੀ ਚੋਰੀ ਆ ਅਸੀਂ ਕਰਨ 'ਚ ਸਫਲ ਹੋ ਗਏ ਹਾਂ। ਦੇਖ ਲਓ ਅੱਜ ਕੱਲ੍ਹ ਦੇ ਚੋਰ ਉਹ ਪਰਮਾਤਮਾ ਕੋਲੋਂ ਕੀ ਕੀ ਮੰਗ ਲੈਂਦੇ ਨੇ। ਪਰ ਖੈਰ ਹੁਣ ਪੁਲਿਸ ਨੂੰ ਪਤਾ ਲੱਗ ਗਿਆ, ਪੁਲਿਸ ਨੇ ਉੱਥੇ ਜਾ ਕੇ ਧਾਵਾ ਬੋਲਿਆ ਹੈ। ਸਿਵਲ ਡਰੈਸਾਂ ਦੇ ਵਿੱਚ ਸੀ ਕਿਉਂਕਿ ਧਾਰਮਿਕ ਜਗ੍ਹਾ ਸੀਗੀ, ਉੱਥੇ ਕਿਸੇ ਤਰ੍ਹਾਂ ਨਾਲ ਹੜਕੰਪ ਨਾ ਮੱਚੇ, ਕਿਸੇ ਤਰ੍ਹਾਂ ਨਾਲ ਕੋਈ ਫਰਸਟ੍ਰੇਸ਼ਨ ਆਵੇ ਲੋਕਾਂ ਦੇ ਵਿੱਚ, ਇਸ ਕਰਕੇ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਇਹਨੂੰ ਲੱਭਣਾ ਸ਼ੁਰੂ ਕਰ ਦਿੱਤਾ। ਕਿਉਂਕਿ ਹੇਮਕੁੰਟ ਸਾਹਿਬ ਦੀ ਚੜ੍ਹਾਈ ਹੈ, ਉਸ ਤੋਂ ਬਾਅਦ ਮੌਸਮ ਵੀ ਇਦਾਂ ਦਾ ਸੀਗਾ, ਤਕਰੀਬਨ ਉੱਥੇ ਕਾਫੀ ਲੋਕਾਂ ਨੇ ਮਾਸਕ ਲਾਏ ਸੀ, ਕਿ 2023 ਦੀ ਗੱਲ ਆ। ਸੋ ਉੱਥੇ ਚੈਲੰਜ ਇਹ ਆ ਗਿਆ ਪੁਲਿਸ ਦੇ ਲਈ ਵੀ ਇਹਨਾਂ ਮਾਸਕਾਂ ਦੇ ਵਿੱਚ ਪਤਾ ਕਿੱਦਾਂ ਲੱਗੇ ਬਈ ਇਹਦੇ 'ਚ ਡਾਕੂ ਹਸੀਨਾ ਯਾਨੀ ਕਿ ਮਨਦੀਪ ਕੌਰ ਕਿਹੜੀ ਹੈ। ਉਹਦੇ ਲਈ ਬੜੇ ਪਲਾਨ ਕੀਤੇ ਗਏ, ਪਰ ਉਹ ਪਲਾਨਾਂ ਦੇ ਵਿੱਚ ਸਭ ਤੋਂ ਪਹਿਲਾਂ ਪਲਾਨ ਇਹ ਆਇਆ ਬਈ ਇਹਨਾਂ ਕੋਲ ਇੰਨਾ ਸਾਰਾ ਪੈਸਾ ਆਇਆ ਤਾਂ ਇਹਨਾਂ ਨੇ ਜ਼ਰੂਰ ਹੈਲੀਕਾਪਟਰ ਦਾ ਇਸਤੇਮਾਲ ਕੀਤਾ ਹੋਊਗਾ ਚੜ੍ਹਾਈ ਦੀ ਜਗ੍ਹਾ। ਜਦੋਂ ਉੱਥੇ ਨਾਮ ਸਾਰੇ ਦੇਖੇ ਗਏ, ਸਰਚ ਕੀਤੇ ਗਏ, ਪਰ ਉਹਦੇ 'ਚ ਉਹਨਾਂ ਚੋਂ ਕਿਸੇ ਨੇ ਵੀ, ਦੋਵਾਂ ਮੀਆਂ ਬੀਬੀ ਚੋਂ ਹੈਲੀਕਾਪਟਰ ਜਿਹੜਾ ਉਹ ਨਹੀਂ ਕੀਤਾ। ਤੇ ਇੰਟਰਸਟਿੰਗ ਗੱਲ ਹੈ ਕਿ ਉਹਨਾਂ ਨੇ ਇਹ ਪੈਦਲ ਯਾਤਰਾ ਜਿਹੜੀ ਕਰਨ ਦੀ ਸੋਚੀ, ਜਿਵੇਂ ਬਹੁਤ ਜ਼ਿਆਦਾ ਧੰਨਵਾਦ ਕਰਨਾ ਹੋਵੇ ਪਰਮਾਤਮਾ ਦਾ। ਸੋ ਹੁਣ ਇੱਥੇ ਚੈਲੰਜ ਇਹ ਸੀਗਾ ਵੀ ਇਹਨਾਂ ਦੇ ਮਾਸਕ ਦੇ ਪਿੱਛੇ ਕਿਹਦਾ ਚਿਹਰਾ ਆ, ਉਹ ਕਿੱਦਾਂ ਪਤਾ ਲੱਗੇ। ਸੋ ਦਿਮਾਗ ਕੰਮ ਕੀਤਾ ਪੁਲਿਸ ਦਾ। ਪੁਲਿਸ ਦੇ ਅਫਸਰ ਨੇ ਇੱਕ ਸਕੀਮ ਲਾਈ। ਉਹਨਾਂ ਨੇ ਕਿਹਾ ਵੀ ਜਿੱਥੇ ਆ ਕੇ ਚੜ੍ਹਾਈ ਖਤਮ ਹੁੰਦੀ ਆ, ਉਦੋਂ ਤੱਕ ਲੋਕਾਂ ਨੂੰ ਸਾਹ ਵੀ ਚੜ੍ਹਿਆ ਹੋਊਗਾ, ਗਲਾ ਵੀ ਸੁੱਕਿਆ ਹੋਊਗਾ ਚੜ੍ਹਾਈ ਕਰਕੇ, ਤੇ ਉੱਥੇ ਕਿਉਂ ਨਾ ਫਰੂਟੀ ਦਾ ਜਿਹੜਾ ਆ ਲੰਗਰ ਲਾ ਦਿੱਤਾ ਜਾਵੇ। ਉਹਨਾਂ ਨੇ ਫਰੂਟੀ ਦਾ ਲੰਗਰ ਲਾਤਾ, 10-10 ਰੁਪਏ ਦੀ ਫਰੂਟੀ ਆ, ਫਰੂਟੀ ਦਾ ਲੰਗਰ ਲਾਤਾ। ਉਹਨਾਂ ਨੂੰ ਲੱਗਦਾ ਸੀਗਾ ਵੀ ਇਹ ਬਿਲਕੁਲ ਐਜ ਪੁਆਇੰਟ ਤੇ ਲਾਇਆ ਜਿੱਥੋਂ ਆਪਾਂ ਗੁਰਦੁਆਰਾ ਸਾਹਿਬ ਨੂੰ ਐਂਟਰ ਕਰਦੇ ਹਾਂ, ਤੇ ਉਹਦੇ ਐਜ ਪੁਆਇੰਟ ਤੇ ਲੰਗਰ ਲਾਤਾ। ਹੁਣ ਉਸ ਜਾਲ ਦੇ ਵਿੱਚ, ਉਸ ਕੜਿੱਕੀ ਦੇ ਵਿੱਚ ਫਸ ਗਈ ਡਾਕੂ ਹਸੀਨਾ। ਡਾਕੂ ਹਸੀਨਾ ਦਾ ਗਲਾ ਤੇ ਸੁੱਕਦਾ ਹੀ ਹੈ ਨਾ। ਸੋ ਡਾਕੂ ਹਸੀਨਾ ਦਾ ਗਲਾ ਸੁੱਕਿਆ। ਉਹ ਮੀਆਂ ਬੀਬੀ, ਉਹਨੇ ਮਾਸਕ ਲਾਇਆ ਸੀ ਤੇ ਉਹਦੇ ਹਸਬੰਡ ਨੇ ਆਪਣਾ ਪਰਨਾ ਜਿਹੜਾ ਸੀਗਾ ਉਹ ਲਪੇਟਿਆ ਸੀਗਾ ਫੇਸ ਤੇ। ਤੇ ਜਦੋਂ ਫਰੂਟੀ ਦੇਖੀ, ਕਰੋੜਾਂ ਦੀ ਚੋਰ, ਕਰੋੜਾਂ ਦੀ ਚੋਰੀ, ਕਰੋੜਾਂ ਦੀ ਚੋਰਨ 10 ਰੁਪਏ ਦੀ ਫਰੂਟੀ ਡੁੱਲ੍ਹ ਗਈ। ਤੇ ਉਹਦਾ ਜੀ ਕਰ ਪਿਆ ਫਰੂਟੀ ਪੀਣ ਨੂੰ। ਤੇ ਉਹਨੇ ਉਹ ਫਰੂਟੀ ਲੰਗਰ ਵਾਲੀ ਜਿਹੜੀ ਉਹ ਲੈ ਲਈ। ਫਰੂਟੀ ਲੈ ਕੇ ਜਦੋਂ ਮਾਸਕ ਥੱਲੇ ਕੀਤਾ, ਫਰੂਟੀ ਪੀ ਰਹੀ, ਤੇ ਪੁਲਿਸ ਨੂੰ ਪਤਾ ਲੱਗ ਗਿਆ ਵੀ ਇਹ ਇਹ ਆ। ਹੁਣ ਕਿਉਂਕਿ ਉਹ ਐਂਟਰ ਕਰ ਗਏ ਸੀਗੇ ਅੰਦਰ, ਤੇ ਪੁਲਿਸ ਨਹੀਂ ਚਾਹੁੰਦੀ ਸੀਗੀ ਵੀ ਧਾਰਮਿਕ ਸਥਾਨ ਹੈ, ਉੱਥੇ ਕਿਸੇ ਤਰ੍ਹਾਂ ਦਾ ਵੀ ਕੋਈ ਹੱਲਾ ਗੁੱਲਾ ਹੋਵੇ। ਸੋ ਪੁਲਿਸ ਨੇ ਆਪਣੀ ਉਹਨਾਂ ਟੀਮ ਨੇ ਜੋ ਸਿਵਲ ਡਰੈਸਾਂ ਸੀਗੇ, ਪੁਲਿਸ ਨੇ, ਉਹਨਾਂ ਦੀ ਟੀਮ ਨੇ, ਜੋ ਸਿਵਲ ਡਰੈਸਾਂ 'ਚ ਸੀਗੇ, ਉਹਨਾਂ ਨੇ ਉਹਨਾਂ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ, ਉਹਨਾਂ ਨੂੰ ਮੱਥਾ ਟੇਕਣ ਦਿੱਤਾ। ਮੱਥਾ ਟੇਕ ਕੇ ਜਿੱਦਾਂ ਹੀ ਬਾਹਰ ਆਏ ਤਾਂ ਫਿਰ ਉਹਨਾਂ ਨੂੰ ਅਰੈਸਟ ਕਰ ਦਿੱਤਾ ਗਿਆ। ਸੋ ਇਦਾਂ ਕਰੋੜਾਂ ਦੀ ਚੋਰਨ 10 ਰੁਪਏ ਦੀ ਫਰੂਟੀ ਤੇ ਫੜੀ ਗਈ। ਸੋ ਉਸ ਤੋਂ ਬਾਅਦ ਪੁਲਿਸ ਨੂੰ ਕੋਈ 6.5 ਕਰੋੜ ਦੇ ਲਾਗੇ ਜਿਹੜੇ ਪੈਸੇ ਨੇ ਉਹ ਬਰਾਮਦ ਹੋ ਗਏ ਨੇ। ਬਾਕੀ ਜਿਹੜੇ ਪੈਸੇ ਨੇ ਉਹ ਹਲੇ ਨਹੀਂ ਲੱਭ ਰਹੇ। ਉਹਨਾਂ ਦੇ ਵਿੱਚ 1 ਕਰੋੜ ਜਿਹੜਾ ਸੀਗਾ ਉਹ ਮਨੀ ਕੋਲੋਂ ਬਰਾਮਦ ਹੋਇਆ, ਜਦ ਕਿ ਡਾਕੂ ਹਸੀਨਾ ਦੇ ਇਹ ਕਹਿਣਾ ਸੀਗਾ ਕਿ ਉਹ 1.5 ਕਰੋੜ ਲੈ ਗਿਆ ਸੀ ਵਿੱਚੋਂ, ਤੇ ਮਨੀ ਇਹ ਚਾਹੁੰਦਾ ਸੀਗਾ ਕਿ 50 ਕੁ ਲੱਖ ਦੀ ਕਿਤੇ ਹੇਰਾਫੇਰੀ ਹੋ ਹੀ ਜਾਵੇ, ਬਾਹਰ ਆਜੂ ਕਿਤੇ ਨਾ ਕਿਤੇ ਤੇ ਉਦੋਂ 50 ਲੱਖ ਵਰਤ ਲੂ, ਪਰ ਕਿਉਂਕਿ ਪੰਜਾਬ ਪੁਲਿਸ ਹੈ। ਸੋ ਇਦਾਂ ਜੀ ਡਾਕੂ ਹਸੀਨਾ ਜਿਹੜੀ ਫੜੀ ਗਈ। ਸੋ ਕਿੱਦਾਂ ਦੀ ਲੱਗੀ ਤੁਹਾਨੂੰ ਇਹ ਡਾਕੂ ਹਸੀਨਾ ਦੀ ਇਹ ਵਾਲੀ ਕਹਾਣੀ? ਮੈਨੂੰ ਪਤਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਇਹ ਸੱਚੀ ਕਹਾਣੀ ਹੈ, ਤੁਸੀਂ ਗੂਗਲ ਤੇ ਜਾ ਕੇ ਇਹਨੂੰ ਸਰਚ ਕਰ ਸਕਦੇ ਹੋ। ਇਦਾਂ ਦੀਆਂ ਹੋਰ ਵੀ ਕਹਾਣੀਆਂ ਸੁਣਨੀਆਂ ਤਾਂ ਤੁਸੀਂ ਮੇਰਾ YouTube channel, ਮੇਰਾ Facebook, ਉਹਨਾਂ ਨੂੰ ਤੁਸੀਂ ਜੁਆਇਨ ਕਰੋ ਤੇ ਇਸ ਕਹਾਣੀ ਦੇ ਉੱਤੇ ਆਪਣੇ ਕਮੈਂਟ ਜ਼ਰੂਰ ਪਾਇਓ, ਲਾਈਕ ਕਰੋ, ਸ਼ੇਅਰ ਕਰੋ। ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।